ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਕਾਰੋਬਾਰ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ HF ਵੈੜ ਆ, ਜਿਹੜੀ ਕਿ ਦੂਜੇ ਸੂਏ ਤਾਜੀ ਸੂਈ ਆ। ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਇੰਦਰਜੀਤ ਸਿੰਘ ਜੀ।
ਇੰਦਰਜੀਤ। ਇੰਦਰਜੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
83606
83606 25119।
25119।
ਤੇ ਬਾਈ, ਇਹ ਵੈੜ ਆਪਣੇ ਘਰ ਦੀ ਹੈ ਜੀ?
ਘਰ ਦੀ ਆ।
ਤੇ ਕਿੰਨਵਾਂ ਸੂਆ ਬਾਈ ਇਹ ਸੂਈ ਆ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਸੂਈ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 3 ਕੁ ਦਿਨ ਹੋਏ ਆ।
3 ਦਿਨ ਸੂਈ ਨੂੰ ਹੋ ਗਏ। ਤੇ ਇਸ ਟਾਈਮ ਬੌਲਾ ਕਿੰਨਾ ਬਾਈ?
ਇਹ ਥੱਲੇ ਹੈਗਾ 7 ਕਿਲੋ ਡੰਗ ਦਾ ਬਈ, 14 ਕਿਲੋ, 15 ਕਿਲੋ।
14-15 ਕਿਲੋ ਬੌਲਾ ਇਹ ਥੱਲੇ ਹੈਗਾ ਤੇ 20 ਕ੍ਰਾਸ ਕਰ ਜੂਗੀ ਇਹ?
ਹਾਂ ਹਾਂ, 20 ਤਾਂ ਆਰਾਮ ਨਾਲ ਦੇਊਗੀ।
ਠੀਕ ਹੈ ਜੀ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਵੈੜ ਚੰਗੀ ਆ, ਥਣ ਹਵਾਨਾ ਬਹੁਤ ਸਾਫ ਸੁਥਰਾ ਹੈ। ਮਗਰ ਦੋਸਤੋ ਵੱਛਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਥਣ ਹਵਾਨਾ ਹੈ, ਦੇਖ ਸਕਦੇ ਹੋ ਮੋਟਾ ਮੋਟਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ ਦੋਸਤੋ ਸਾਫ ਸੁਥਰਾ ਹਵਾਨਾ ਹੈ ਤੇ ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਬਖੂਬੀ ਦਿਸਦੀਆਂ ਹੋਣਗੀਆਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਉਣੇ ਆ। ਹਵਾਨਾ ਬਿਲਕੁਲ ਸਾਫ ਸੁਥਰਾ ਹੈ ਦੋਸਤੋ। ਦੂਜੇ ਪਾਸੇ ਤੋਂ ਵੀ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਲਓ ਵੀ ਸੱਜਣੋ, ਦੂਜੇ ਪਾਸਿਓਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ, ਮੋਟਾ ਮੋਟਾ ਥਣ ਆ ਤੇ ਵਿਰਲਾ ਤੁਸੀਂ ਦੇਖ ਸਕਦੇ ਹੋ ਬਹੁਤ ਆ। ਬਹੁਤ ਸ਼ਾਨਦਾਰ ਹਵਾਨਾ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ ਤੇ ਬੱਚਾ ਵੀ ਤੁਹਾਨੂੰ ਦਿਖਾਉਣੇ ਆ। ਪੂਰਾ ਕੱਦ ਕਾਠ ਚੰਗਾ ਦੋਸਤੋ, ਰਾਜੀ ਪਲੀ ਵੀ ਠੀਕ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਹਵਾਨੇ ਦੀ ਬਿਲਕੁਲ ਪੱਧਰੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੂਜਾ ਸੂਆ ਸੂਈ ਆ ਵੈੜ ਤੇ 3 ਦਿਨ ਹਜੇ ਸੂਈ ਨੂੰ ਹੋਏ ਆ। ਆਹ ਬੱਚਾ ਜੀ, ਦੇਖ ਸਕਦੇ ਹੋ ਤੁਸੀਂ, ਬੱਚਾ ਮਗਰ ਤੇ ਨਾੜੂਆ ਨਾਲ ਤੁਸੀਂ ਦੇਖ ਸਕਦੇ ਹੋ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ ਚਾਹੀਦੀ ਆ।
ਬੱਚਾ ਦੇਖ ਲਓ, ਬੱਚੇ ਦਾ ਕਰਦੀ ਹੈ ਦੋਸਤੋ। ਬੰਨ ਦਿਓ ਬਾਈ, ਮਾੜਾ ਜਿਹਾ ਹੋਰ ਤੋਰ ਕੇ ਵਿਖਾ ਦੇ। ਦੁਬਾਰਾ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਚੰਗੀ ਤਰ੍ਹਾਂ, ਜਿਹੜਾ ਕਿ ਸ਼ੱਕ ਨਿਕਲ ਜੇ। ਦੂਜਾ ਸੂਆ ਸੂਈ ਆ ਦੋਸਤੋ, 3 ਦਿਨ ਸੂਈ ਨੂੰ ਹੋਏ ਆ ਤੇ 14-15 ਲੀਟਰ ਬੌਲਾ ਹਾਜ਼ਰ ਆ। ਮਗਰ ਵੱਛਾ। ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ। ਲਓ ਵੀ ਮਿੱਤਰੋ, ਸੀਲ ਸਲਾਗਾ ਦੇਖ ਸਕਦੇ ਹੋ ਤੁਸੀਂ। ਬਾਈ ਥਣਾਂ ਨੂੰ ਹੱਥ ਲਾਈ ਜਾਂਦਾ ਤੇ ਬਹੁਤ ਸਾਊ ਸੁਭਾਅ ਦੀ ਆ ਦੋਸਤੋ। ਬਾਈ ਜੀ, ਕੀ ਮੁੱਲ ਮੰਗਿਆ ਇਹਦਾ? ਹਾਂਜੀ, 75,000 ਬਾਈ, ਮਾਣ ਤਾਨ ਹੋ ਜਾਊਗਾ। ਲਓ ਵੀ 75,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ, ਦੂਜਾ ਸੂਆ ਸੂਈ ਵੀ ਆ, ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਬਾਈ ਦਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।